ਹਾਂਜੀ ਮਿੱਤਰੋ, ਲਓ ਜੀ ਅਰਜਨ ਤੇ ਮਾਰ ਲਈ ਲੀਰ ਆਪਾਂ, ਕਈ ਦਿਨ ਦਾ ਖੜਾ ਹੀ ਤਾ। ਚੱਲੇ ਹਾਂ ਅੱਜ ਆਪਾਂ ਦਾਊਦਪੁਰ ਬੰਨ ਤੇ। ਲੰਬੜ ਨੇ ਟਰਾਲਾ ਦਿੱਤਾ ਪਵਾ ਹੁਣ, ਕਿਉਂਕਿ ਉੱਥੇ ਦਾਊਦਪੁਰ ਬੰਨ ਤੇ ਕਹਿੰਦੇ ਬੰਨ ਨੂੰ ਖੋਰਾ ਲੱਗ ਰਿਹਾ ਤੇ ਪਾ ਲਿਆ ਤੇਲ ਆਪਾਂ ਨੇ, ਤਿਆਰੀ ਆ ਪੂਰੀ ਹੁਣ। ਹੁਣ ਜਾਣਾ ਆਪਾਂ ਨੇ ਭਾਈ ਬੰਨ ਤੇ, ਤੇ ਮੁੰਡੇ ਆਉਣ ਲੱਗ ਗਏ ਜਿਨ੍ਹਾਂ ਨੂੰ ਕਿਹਾ ਹੋਇਆ ਤਾਂ ਸੇਵਾ ਲਈ ਜਾਣ ਦੇ ਲਈ, ਕਿਉਂਕਿ ਪਿੰਡ ਵਾਲੇ ਗਰੁੱਪ 'ਚ ਆਪਾਂ ਨੇ ਬੇਨਤੀ ਕਰਤੀ ਤੀ। ਚੱਕੀ ਵਾਲਿਆਂ ਨੇ ਭਾਈ ਥੈਲਿਆਂ ਦੀ ਸੇਵਾ ਕਰਤੀ, ਸਾਰੇ ਥੈਲੇ ਇਹਨਾਂ ਨੇ ਦਿੱਤੇ ਆ। ਤੇ ਨੌਜਵਾਨ ਆ ਗਏ, ਕੁਛ ਆਉਣ ਤੇ ਰਹਿੰਦੇ ਆ। ਇਹਨਾਂ ਵੀਰਾਂ ਨੇ ਜਾ ਕੇ ਬਿਸਕੁਟ ਵਰਤਾਉਣੇ ਆ ਉੱਥੇ। ਸੋ ਇਹ ਪਹਿਲਾਂ ਚੱਲੇ ਤੇ ਸਾਡੇ ਕੁਛ ਸੇਵਾਦਾਰ ਹਲੇ ਆ ਰਹੇ ਆ। ਲਓ ਜੀ ਲਾਤਾ ਜੈਕਾਰਾ, ਸਾਰੇ ਤਿਆਰ ਆ ਹੁਣ। ਕਈਆਂ ਤਾਂ ਭੁੱਲੇ ਗਏ ਤੇ ਕਈਆਂ ਵੀ ਚੱਕ ਲੀਆਂ। ਥੈਲਿਆਂ ਦੀ ਸੇਵਾ, ਥੈਲੇ ਵਾਧੂ ਆਪਣੇ ਕੋਲ। ਬੋਲੇ ਸੋ ਨਿਹਾਲ ਯਾ ਕਾਲ। ਪਾ ਤੇ ਚਾਲੇ, ਪਹੁੰਚ ਗਏ ਸ਼ਹੀਦਾਂ ਦੀ ਧਰਤੀ ਸ਼੍ਰੀ ਚਮਕੌਰ ਸਾਹਿਬ। ਇੱਥੋਂ ਹੀ ਟੇਕਿਆ ਮੱਥਾ। ਤੇ ਗੁਰਜੀਤ ਸਿੰਘ ਇਹ ਵੀ ਚਮਕੌਰ ਤੋਂ ਭਾਈ ਸਾਡੇ ਨਾਲ ਬੈਠਿਆ ਮੁੰਡਾ, ਤੇ ਸਾਤੇ ਅੱਗੇ ਵੀ ਟਰਾਲਿਆਂ ਦੇ ਵਿੱਚ ਵੀਰ ਮਿੱਟੀ ਲਈ ਜਾ ਰਹੇ ਤੇ। ਤੇ ਯਾਰ ਰਸਤੇ 'ਚ ਨਹਿਰ ਦੇਖੀ, ਇਹ ਹਲੇ ਤੱਕ ਕਾਰਨ ਸਮਝ ਨਹੀਂ ਆਇਆ, ਨਹਿਰਾਂ ਬੰਦ ਕਰੀਆਂ ਹੋਈਆਂ, ਦਰਿਆਵਾਂ 'ਚ ਪਾਣੀ ਵਾਧੂ ਛੱਡਿਆ ਹੋਇਆ, ਇਹ ਵੀ ਦੱਸਿਓ ਕਿਆ ਚੱਕਰ ਆ। ਰਸਤੇ 'ਚ ਵੀ ਸਕੂਟਰ ਮੋਟਰਸਾਈਕਲਾਂ ਤੇ ਵੀ ਸੇਵਾਦਾਰ ਬਹੁਤ ਜਾ ਰਹੇ ਤੇ, ਮਤਲਬ ਤਾਂਤਾ ਲੱਗਿਆ ਹੋਇਆ ਤਾ ਰਸਤੇ ਦੇ ਵਿੱਚ ਵੀ, ਪਤਾ ਲੱਗਦਾ ਤਾ ਵੀ ਇਕੱਠ ਅੱਗੇ ਜਾ ਕੇ ਬਹੁਤ ਹੋਊਗਾ। ਸੋ ਬਹੁਤ ਹੀ ਵੈਸੇ ਤਾਂ ਰਮਣੀਕ ਇਲਾਕਾ ਇਹ ਦੇਖਣ ਨੂੰ, ਵਧੀਆ ਇਲਾਕਾ, ਪਰ ਇਲਾਕਾ ਵਧੀਆ ਕਿਆ ਰਹਿਣਾ ਜੇ ਦਰਿਆ ਟੁੱਟ ਜਾਂਦਾ, ਬਹੁਤ ਨੁਕਸਾਨ ਹੋਣਾ ਤਾਂ। ਸੋ ਸਾਰਾ ਹੀ ਇਲਾਕਾ ਇੱਥੇ ਦਾਊਦਪੁਰ 'ਚ ਪਹੁੰਚਿਆ ਹੋਇਆ। ਇਹ ਵੀਰ ਕਹਿੰਦੇ ਵੀ ਟਰੈਕਟਰ ਉਰੇ ਤੇ ਹੀ ਮੋੜ ਲਓ, ਅੱਗੇ ਟਰੈਕਟਰ ਫਸ ਜਾਣਾ, ਪਰ ਨਹੀਂ, ਅਸੀਂ ਟਰੈਕਟਰ ਫਿਰ ਅੱਗੇ ਹੀ ਲੈ ਗਏ। ਲੰਗਰ ਇੱਥੇ ਵੀ ਵੀਰਾਂ ਨੇ ਲਾਇਆ ਹੋਇਆ ਤਾ, ਤੇ ਕੋਈ ਭਾਈ ਲੰਗਰ ਆ ਜਿਹੜਾ ਆਪਣੇ ਟਰੈਕਟਰਾਂ ਤੇ ਲੈ ਕੇ ਜਾ ਰਿਹਾ ਤਾ, ਤੇ ਕੋਈ ਚਾਹ ਦਾ ਲੰਗਰ ਤਿਆਰ ਕਰਕੇ ਆ ਦੇਖੋ ਵੀਰ ਨਾਲ ਬਿਸਕੁਟ ਡਿਸਪੋਜ਼ਲ ਅਤੇ ਡਰੰਮਾਂ ਦੇ ਵਿੱਚ ਚਾਹ ਲੈ ਕੇ ਜਾ ਰਿਹਾ। ਸੋ ਪਾ ਤੇ ਆਪਣੇ ਨੌਜਵਾਨਾਂ ਨੇ ਵੀ ਚਾਲੇ, ਥੈਲੇ ਥੂਲੇ ਸਾਰਿਆਂ ਦੇ ਹੱਥਾਂ 'ਚ, ਥੈਲੇ ਜ਼ਿਆਦਾ ਤੇ ਸਭ ਤੋਂ ਜ਼ਿਆਦਾ ਥੈਲੇ ਲੱਦੇ ਆ ਬਾਨੀ ਪਰ। ਜਾ ਰਿਹਾ ਬਲਕਰਨ ਸਿੰਘ। ਇਸ ਬਜ਼ੁਰਗ ਨਾਲ ਵੀ ਗੱਲਾਂ ਬਾਤਾਂ ਹੋਈਆਂ ਤੇ ਇਹਨੇ ਉੱਥੇ ਬੰਨ ਤੇ ਜਾ ਕੇ ਵੀ ਸਭ ਤੋਂ ਜ਼ਿਆਦਾ ਸੇਵਾ ਕਰੀ ਇਸ ਬਜ਼ੁਰਗ ਨੇ, ਤੇ ਗੱਲਾਂ ਬਾਤਾਂ ਹੋਰ ਵੀ ਕਰੀਆਂ, ਉਹ ਕੱਲ੍ਹ ਨੂੰ ਦਿਖਾਊਂਗਾ। ਤੇ ਸਭ ਤੋਂ ਜ਼ਿਆਦਾ ਲੀਡਰਾਂ ਨੂੰ ਗਾਲਾਂ ਵੀ ਕੱਢੀਆਂ, ਟਿਕਾ ਟਿਕਾ ਕੇ ਕੱਢੀਆਂ, ਤੇ ਚੜ੍ਹਦੀ ਕਲਾ ਵਾਲਾ ਬਜ਼ੁਰਗ ਆ ਇਹ, ਦੱਸਿਓ ਕਿਹੜੇ ਪਿੰਡ ਦਾ ਤਾ। ਸੋ ਜਾ ਰਹੇ ਆ ਭਾਈ, ਚਾਲੇ ਪਾਤੇ ਹੁਣ ਸਾਰਿਆਂ ਨੇ। ਅੱਗੇ ਫੌਜ ਨੇ ਵੀ ਆਪਣੀ ਡਿਊਟੀ ਆ ਜਿਹੜੀ ਸਾਂਭੀ ਹੋਈ ਆ, ਫੌਜ ਦੇ ਟੈਂਕਰ ਵਗੈਰਾ ਉੱਥੇ ਖੜ੍ਹੇ ਤੇ, ਤੇ ਲੋਕ ਸਾਰੇ ਇਲਾਕੇ ਦੇ ਬੰਨ ਵੱਲ ਨੂੰ ਵੱਧ ਰਹੇ ਤੇ।
ਆ ਦੇਖੋ ਕਿੰਨਾ ਇਕੱਠ ਇੱਥੇ ਤੇ ਹੋਇਆ ਹੋਇਆ, ਪਰ ਚਿਕੜੀ ਆ ਜਿਹੜੀ ਬਹੁਤ ਜ਼ਿਆਦਾ ਹੋਈ ਵੀ ਤੀ ਲਗਭਗ। ਤੇ ਬਾਕੀ ਆ ਬੱਚੇ ਦੇਖੋ ਭਾਈ, ਜਲ ਜੀਰੇ ਦੀ ਸੇਵਾ ਇਹਨਾਂ ਨੇ ਕਰਨੀ ਆ ਤੇ ਕਿੰਨੇ ਕਿੰਨੇ ਚਿੱਕੜ ਦੇ ਵਿੱਚ ਇਹ ਛੋਟੇ ਬੱਚੇ ਸੇਵਾ ਦੇ ਲਈ ਜਾ ਰਹੇ ਆ। ਇਹੀ ਕਹਿੰਦੇ ਆ ਜਜ਼ਬਾ ਇਹਨੂੰ, ਪੰਜਾਬ ਦਾ ਹੀ ਜਜ਼ਬਾ ਜਿਹੜਾ ਕਦੇ ਪਿੱਛੇ ਨਹੀਂ ਹਟਦੇ ਨੌਜਵਾਨ ਸੇਵਾ ਤੇ। ਜਿੱਥੇ ਵੀ ਕਿਤੇ ਭੀੜ ਪੈਂਦੀ ਆ, ਸਾਰਾ ਪੰਜਾਬ ਹੀ ਉਮੜ ਜਾਂਦਾ। ਸਾਡਾ ਇੱਕ ਬੰਦਾ ਤਿਲਕ ਕੇ ਗਿਰ ਗਿਆ, ਥੈਲੇ ਵੀ ਗਿਰ ਗਏ, ਚਲੋ ਕੋਈ ਨਹੀਂ। ਤੇ ਟਰਾਲੀਆਂ ਦੀ ਲਾਈਨ ਆ ਜਿਹੜੀ ਲਗਭਗ ਇੱਕ ਕਿਲੋਮੀਟਰ ਲੱਗੀ ਹੋਈ ਆ। ਤੇ ਮਿੱਟੀ ਆ ਜਿਹੜੀ ਭਾਈ ਲੋਕ ਪਿੰਡ ਤੋਂ ਹੀ ਲੈ ਕੇ ਆ ਰਹੇ ਆ। ਸਾਡੇ ਨਾਲ ਦੇ ਵੀ ਦੋ ਟਰਾਲੇ ਪਿੰਡ ਤੋਂ ਹੋਰ ਨੌਜਵਾਨ ਲੈ ਕੇ ਗਏ ਆ, ਇੱਕ 'ਚ ਅਸੀਂ ਆ ਗਏ ਆ, ਫੌਜ ਵਾਲੇ ਵੀਰ ਵੀ ਲੱਗੇ ਹੋਏ ਆ, ਤੇ ਦੋ ਟਰਾਲੇ ਸਾਡੇ ਪਿੰਡ ਤੋਂ ਹੋਰ ਭਰ ਕੇ ਨੌਜਵਾਨ ਲੈ ਗਏ ਆ, ਉਹ ਮਿੱਟੀ ਪਿੰਡ ਤੋਂ ਹੀ ਲੈ ਗਏ। ਤੇ ਆ ਵੀਰ ਸੇਵਾ ਕਰ ਰਿਹਾ, ਨਾਲ ਦੀ ਨਾਲ ਜਿੰਨੀ ਵੀ ਚਿਕੜੀ ਆ ਉਹ ਕੱਢੀ ਜਾ ਰਹੀ ਆ। ਲਓ ਜੀ, ਹੁਣ ਆਪਾਂ ਪਹੁੰਚ ਗਏ ਬੰਨ੍ਹ ਵਾਲੀ ਜਗ੍ਹਾ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਨੌਜਵਾਨ, ਬਜ਼ੁਰਗ ਸਭ ਸੇਵਾ ਨੂੰ ਲੱਗੇ ਹੋਏ ਆ। ਆਹ ਦੇਖੋ ਜੀ, ਦਿਖਾਉਂਦੇ ਆ ਤੁਹਾਨੂੰ ਹੁਣ ਨੌਜਵਾਨੀ ਦਾ ਜਜ਼ਬਾ। ਦੇਖੋ ਥੈਲਾ ਕਿੱਕਣ ਤੁਰਦਾ ਤਾ ਤੇ ਫਿਰ ਸਿੱਧਾ ਬੰਨ ਕੋਲ ਜਾ ਕੇ ਹੀ ਰੁਕਦਾ ਤਾ। ਆਹ ਦੇਖ ਲਓ, ਜਿਹਨੂੰ ਨਸ਼ੇੜੀ ਪੰਜਾਬ ਦੱਸਦੇ ਤੇ ਨਸ਼ੇੜੀ ਨਹੀਂ ਬਾਈ, ਜਜ਼ਬੇ ਵਾਲੇ ਨੌਜਵਾਨ ਆ। ਥੈਲਾ ਸਿੱਧਾ ਜਾ ਕੇ ਦਰਿਆ 'ਚ ਗਿਰਦਾ ਤਾ, ਟਰਾਲੇ ਪਰ ਤੇ ਤੁਰਿਆ ਹੋਇਆ। ਕੁਛ ਸੇਵਾਦਾਰ ਲੱਗ ਜਾਂਦੇ ਤੇ ਕੁਛ ਥੋੜ੍ਹੀ ਦੇਰ ਦਮ ਲੈਂਦੇ। ਤੇ ਦੇਖ ਲਓ ਥੈਲਾ ਕਿਵੇਂ ਜਾਂਦਾ। ਇਹ ਬੰਦੇ ਕਾਂਗਰਸ ਵੱਲੋਂ ਤਾਰਾ ਹਰੇਕ ਜਗ੍ਹਾ ਮਿਲੂਗਾ, ਸਿਫਤ ਕਰਨੀ ਬਣਦੀ ਆ। ਝਾੜੂ ਵਾਲਿਆਂ ਵੱਲੋਂ ਟੋਨੀ, ਉਹ ਵੀ ਬਾਈ ਹਰੇਕ ਜਗ੍ਹਾ ਮਿਲਦਾ। ਤੇ ਲੱਗੇ ਵੇ ਆ ਬਾਈ ਵੀਰ ਸਾਰੇ ਹੀ। ਤੇ ਆਹ ਦੇਖੋ, ਆਹ ਬਜ਼ੁਰਗ ਦੀ ਯਾਰ ਸਿਫਤ ਕਰਨੀ ਬਣਦੀ ਆ ਵੀ ਮੈਂ ਕਹਿੰਦਾ ਪੂਰਾ ਜ਼ੋਰ ਲਾਉਣ ਦਾ ਟਰੈਕਟਰ ਦਾ ਇਹ, ਤੇ ਟਰਾਲੀ ਖਾਲੀ ਕਰਦੀ ਸਾਰੇ ਪੱਟੂ ਪਤਾ ਨਹੀਂ ਦੁਬਾਰਾ ਫੇਰ ਥੋੜ੍ਹੀ ਦੇਰ ਬਾਅਦ ਭਰ ਲਿਆਉਂਦਾ ਤਾਂ, ਪਤਾ ਨਹੀਂ ਕਿੱਧਰ ਨੂੰ ਲੰਘਦਾ ਤਾ, ਕਿਆ ਕਰਦਾ ਤਾ। ਆ ਲੱਗੇ ਵੇ ਨੌਜਵਾਨ ਸਾਰੇ ਆਪਣੇ ਭਾਈ ਆਉਂਦ ਵਾਲੇ ਸੇਵਾਦਾਰ। ਕੋਈ ਅਥਰਾ ਘੋੜਾ ਲਈ ਫਿਰਦਾ ਉਰੇ, ਕੋਈ ਜੌਨ ਡੀਅਰ ਲਈ ਫਿਰਦਾ, ਕੋਈ ਅਰਜਨ ਲਈ ਫਿਰਦਾ। ਆ ਦੇਖੋ ਜੀ ਸੇਵਾਦਾਰ ਕਿਵੇਂ ਥੈਲਾ ਤੁਹਾਨੂੰ ਫੇਰ ਦਿਖਾ ਰਹੇ ਹਾਂ ਵੀ ਕਿਵੇਂ ਜਾਂਦਾ ਦਰਿਆ ਤੱਕ। ਇੱਧਰ ਲੀਡਰ ਆਉਂਦੇ ਆ, ਉਹ ਸਾਰੇ ਉਰੇ ਖੜ੍ਹਦੇ ਆ, ਇੱਥੇ ਖੜ੍ਹ ਕੇ ਫੋਟੋਆਂ ਖਿਚਾਉਂਦੇ ਆ। ਤੇ ਆਪਣਾ ਬਾਈ ਕਹਿਣ ਨੂੰ ਤਾਂ ਕਹਿੰਦੇ ਅਸੀਂ ਜਾਇਜ਼ਾ ਲਿਆ, ਜਾਇਜ਼ਾ ਲੈ ਕੇ ਚਲੇ ਜਾਂਦੇ ਆ।
ਇਹ ਭਾਈ ਬਲਵੀਰ ਸਿੰਘ ਵੀ ਭਾਈ ਕਨ੍ਹਈਆ ਬਣਿਆ ਹੋਇਆ, ਸਿਰ ਪਰੇ ਪਾਣੀ ਵਾਲੀ ਪੇਟੀ ਫਸਾਈ ਫਿਰਦਾ। ਕਦੇ ਟਰੈਕਟਰ ਫਸ ਜਾਂਦਾ ਤਾਂ ਕੋਈ ਫਿਰ ਜੇਸੀਬੀ ਕੱਢ ਕੇ ਲਿਆਉਣੀ ਪੈਂਦੀ ਸੀ। ਜੇਸੀਬੀ ਦੇ ਨਾਲ ਟਰੈਕਟਰ ਖਿੱਚ ਖਿੱਚ ਕੇ ਕੱਢੇ ਜਾਂਦੇ। ਤੇ ਆਹ ਦੇਖੋ, ਦਰਿਆ ਵੀ ਕਹਿੰਦਾ ਵੀ ਤੁਹਾਡਾ ਦੇਣਾ ਕਿਆ, ਪਰ ਨੌਜਵਾਨ ਕਹਿੰਦੇ ਆ ਤੈਨੂੰ ਅੱਗੇ ਵਧਣ ਨਹੀਂ ਦਿੰਦੇ। ਉਹ ਪਰੇ ਤੱਕ, ਪਰੇ ਵੀ ਮੇਰੇ ਵੀਰ ਪਪੂਲਰ ਵੱਢ ਵੱਢ ਕੇ ਲੱਗੇ ਵੇ ਆ। ਆਹ ਦੇਖ ਲਓ, ਟਰਾਲੀ ਗਿਰਦੀ ਬਾਅਦ ਚ ਦੀ, ਪੱਟੂ ਉਂਜਲਿਆਂ ਨਾਲੇ ਉਂਜਲਿਆਂ ਨਾਲੇ ਟਰਾਲਿਆਂ ਦੇ ਟਰਾਲੇ ਖਤਮ ਕਰ ਦਿੰਦੇ। ਤੇ ਇੰਨਾ ਮਤਲਬ ਜਜ਼ਬਾ ਹੈ ਪੰਜਾਬੀਆਂ 'ਚ ਸੇਵਾ ਦਾ। ਕੋਈ ਇੱਥੇ ਐ ਨਹੀਂ ਥਾ ਵੀ ਕੋਈ ਸੇਵਾ ਦੇ ਪਿੱਛੇ ਹਟ ਰਿਹਾ। ਲੰਗਰਾਂ ਵਾਲਿਆਂ ਨੇ ਬਾਈ ਲੰਗਰ ਲਾਏ ਹੋਏ ਤੇ ਮਿੱਠੇ ਚੌਲਾਂ ਦਾ ਲੰਗਰ ਚੱਲਦਾ ਤਾ, ਕਿਤੇ ਬਰੈਡਾਂ ਦਾ ਚੱਲਦਾ ਤਾ, ਕਿਤੇ ਜਲ ਜੀਰੇ ਦਾ ਚੱਲਦਾ ਤਾ। ਤੋ ਸੇਵਾ ਜਿਹੜੀ ਸਾਰੇ ਤਰ੍ਹਾਂ ਦੀ ਚੱਲ ਰਹੀ ਤੀ, ਤਨੋਂ ਮਨੋਂ ਧਨੋਂ ਹਰ ਤਰ੍ਹਾਂ ਦੀ ਸੇਵਾ। ਟਰਾਲਾ ਉਤਰਦਾ ਤਾਂ ਐਂ ਦੇਖਦੇ ਤੇ ਵੀ ਤੂੰ ਗਿਰਨ ਦੇ, ਤੈਨੂੰ ਖਾ ਜੂਗੇ। ਕੰਮ ਵੀ ਉਹੀ ਹੁੰਦਾ ਤਾ, ਜਾਂ ਟਰਾਲਾ ਗਿਰਿਆ ਨਹੀਂ ਜਾਂ ਦਰਿਆ 'ਚ ਗਿਆ ਨਹੀਂ। ਨਾਲ ਦੀ ਨਾਲ ਥੈਲੇ ਭਰੇ ਜਾ ਰਹੇ ਤੇ ਨਾਲ ਦੀ ਨਾਲ ਚੱਕੇ ਜਾ ਰਹੇ ਤੇ ਫੌਜ ਵਾਲੇ, ਐਨ ਡੀ ਆਰ ਐਫ ਵਾਲੇ ਸਾਰੇ ਹੀ ਲੱਗੇ ਹੋਏ। ਤੇ ਆ ਸਾਡੇ ਵਾਲਾ ਬਲੌਗਰ ਵੀ ਅੱਜ ਪੂਰਾ ਚਿੰਬੜਿਆ ਹੋਇਆ ਤਾ। ਆਹ ਦੇਖੋ ਮੇਰਾ ਵੀਰ, ਏਜੰਸੀਆਂ 'ਚੋਂ ਕਢਾਏ ਹੋਏ ਨਵੇਂ ਟਰੈਕਟਰ ਹਾਰ ਪਾ ਪਾ ਲੈ ਕੇ ਆਉਂਦੇ ਆ। ਕੋਈ ਪਰਵਾਹ ਨਹੀਂ, ਕੋਈ ਝਰੀਟ ਦੀ ਪਰਵਾਹ ਨਹੀਂ, ਕੋਈ ਪਲਟਣ ਦੀ ਪਰਵਾਹ ਨਹੀਂ, ਕੋਈ ਪਰਵਾਹ ਨਹੀਂ। ਆ ਦੇਖੋ, ਆਉਂਦੇ ਆ ਸੱਪ ਵਾਂਗ ਮੇਲਦੇ, ਜਿਨ੍ਹਾਂ ਦੇ ਫਿਰ ਟਰੈਕਟਰਾਂ ਦੇ ਚਲਾਨ ਕੱਟਦੇ ਹੁੰਦੇ ਆ। ਇਹਨਾਂ ਪਰ ਤਾਂ ਬੈਂਪਰ ਲੱਗੇ ਹੋਏ ਆ, ਹੁਣ ਸਰਦਾ ਨਹੀਂ ਨਾ ਟਰੈਕਟਰਾਂ ਬਿਨਾਂ। ਦੇਖੋ ਜੀ, ਨੌਜਵਾਨੀ ਠਾਠਾਂ ਮਾਰਦਾ ਇਕੱਠਾ ਚਾਰੇ ਪਾਸੇ। ਸੋ ਮਿੱਤਰੋ, ਉਹ ਦੇਖੋ ਕਿੱਥੇ ਤੇ ਕਿੱਥੇ ਤੱਕ ਭਰ ਕੇ ਲੈ ਆਏ। ਸੋ ਹੱਥ ਨੂੰ ਹੱਥ ਆ, ਜੇ ਲੋਕ ਇਕੱਠੇ ਹੁੰਦੇ ਆ, ਇੱਕ ਦੂਏ ਦਾ ਸਾਥ ਦਿੰਦੇ ਆ, ਤਾਂ ਭਾਈ ਇਹ ਕੰਮ ਚੱਲਦੇ ਆ। ਸੇਵਾ ਵਾਲੇ ਹੁਣ ਤਿਆਰੀ ਕਰਨ ਲੱਗ ਗਏ, ਕਹਿੰਦੇ ਚੱਲੀਏ ਹੁਣ, ਪੰਜ ਘੰਟੇ ਹੋ ਗਏ। ਹੁਣ ਸੇਵਾ ਕਰਕੇ ਭਾਈ ਚੱਲੇ, ਦਿਖਾ ਦੇ ਆਏ ਨਾ ਕਿ ਉਹ ਕੱਲੇ ਬਲੌਗ ਵਾਲੇ ਹੀ ਆ। ਇਹ ਬਹੁਤ ਸੇਵਾ ਡਟ ਕੇ ਸਾਰਿਆਂ ਨੇ ਕਰੀ ਆ ਤੇ ਸਭ ਦਾ ਧੰਨਵਾਦ ਜਿੰਨੇ ਵੀ ਇਲਾਕੇ ਦੇ ਨੌਜਵਾਨ ਆਏ। ਤੇ ਇੱਧਰ ਸੋਲਖੀਆਂ ਤੋਂ ਸੇਵਾਦਾਰ ਆਏ ਵੇ ਤੇ ਵੀ ਭਾਈ ਜਲ ਪਾਣੀ ਲੈ ਕੇ ਆਏ ਵੇ ਆ। ਸੋ ਸੇਵਾ ਜਿਹੜੀ ਸਾਰਾ ਹੀ ਇਲਾਕਾ ਡਟ ਕੇ ਕਰ ਰਿਹਾ। ਨਰੇਗਾ ਵਾਲੇ ਉਹ ਵੀ ਆਪਣਾ ਯੋਗਦਾਨ ਪਾ ਰਹੇ ਆ। ਵੈਸੇ ਇਹਨਾਂ ਦੀ ਦਿਹਾੜੀ ਹਰੇਕ ਦੇ ਰੜਕਦੀ ਰਹਿੰਦੀ ਆ, ਪਰ ਜਦ ਕੋਈ ਇਹੀ ਜਿਹੀ ਆਫਤ ਪੈਂਦੀ ਆ, ਫਿਰ ਇਹਨਾਂ ਨੂੰ ਵਿਚਾਰਿਆਂ ਨੂੰ ਸਭ ਤੇ ਮੂਹਰੇ ਲਾ ਦਿੱਤਾ ਜਾਂਦਾ। ਆਹ ਥੈਲੇ ਸਭ ਇਹਨਾਂ ਨੇ ਭਰੇ ਆ।
ਹਾਂਜੀ, ਤੁਸੀਂ ਨਰੇਗਾ 'ਚ ਜੀ?
ਹਾਂਜੀ ਹਾਂਜੀ ਵੀਰ।
ਅੱਛਾ, ਡਿਊਟੀ ਨਿਭਾ ਰਹੇ ਆ ਜੀ?
ਹਾਂਜੀ ਹਾਂਜੀ, ਮੈਂ ਮੇਟ ਆ, ਆਪਣੀ ਲੇਬਰ ਲੈ ਕੇ ਆਈ ਹਾਂ ਛੋਟੇ ਦੌਲਪੁਰ।
ਠੀਕ ਹੈ ਜੀ, ਠੀਕ ਹੈ। ਚਲੋ, ਸਭ ਦਾ ਹੀ ਫਰਜ਼ ਬਣਦਾ ਜੀ, ਹੁਣ ਭੀੜ ਪਈ ਹੋਈ ਆ। ਚਲੋ, ਬਹੁਤ ਧੰਨਵਾਦ ਜੀ ਤੁਹਾਡਾ ਵੀ। ਸੋ ਹਲੇ ਵੀ ਟਰਾਲੀਆਂ ਜਿਹੜੀਆਂ ਪਿੰਡਾਂ ਵੱਲੋਂ ਭਰ ਭਰ ਕੇ ਆ ਰਹੀਆਂ। ਕਈ ਤਾਂ ਮੇਰੇ ਵੀਰ ਆ ਦੇਖੋ, ਪੂਰਾ ਟਿੱਬਾ ਹੀ ਲੱਦ ਲਿਆਉਂਦੇ ਆ। ਆਹ ਦੇਖ, ਇੱਕਣ ਤਾਂ ਕੋਈ ਜੀਰੀ ਯਾਰ ਕਣਕ ਨਹੀਂ ਲੱਦ ਕੇ ਲੈ ਜਾਂਦਾ। ਸੋ ਇੱਧਰ ਸਾਡੇ ਪਿੰਡ ਵਾਲਾ ਵੀਰ ਮਿਲ ਗਿਆ ਖੀਰਾ, ਇਹ ਕਹਿੰਦਾ ਆਹ ਨਲਕਾ ਉਰੇ ਪੈਰ ਧੋ ਲਓ। ਇਹਨੂੰ ਪੱਟੂ ਨੂੰ ਜਿੰਨਾ ਅਸੀਂ ਕਹਿਣ ਤੇ ਹੌਲੀ ਚਲਾ, ਇਹ ਉਨਾ ਹੀ ਭਜਾਉਂਦਾ ਤਾ, ਕਿਉਂਕਿ ਵਾਪਸ ਆਉਂਦਿਆਂ ਨੂੰ ਮੀਂਹ ਵੀ ਪੈਣ ਲੱਗ ਗਿਆ ਤਾ। ਇਹਨੇ ਪਿੱਛੇ ਟਰਾਲੀ 'ਚ ਖੜੇ ਸਾਰੇ ਸੇਵਾਦਾਰ ਲਵੇੜ ਤੇ ਪਾ ਪਾ ਛਿੱਟੇ ਪਤੰਦਰ ਨੇ। ਸੋ ਵੀਰੋ, ਸਾਰਿਆਂ ਦਾ ਧੰਨਵਾਦ ਜਿਹੜੇ ਵੀ ਨਾਲ ਸੇਵਾ ਕਰਾਉਣ ਗਏ ਤੇ।